ਲਗਾ ਲਗਾ ਗੇੜਾ ਹੀ ਉੱਥੇ ਖੜਦਾ ਹੀ ਜਾਂਦਾ ਹੌਲੀ ਹੌਲੀ। ਹੈਂ, ਉਹ ਹੈਗੀ ਏ ਅੱਠ ਕਿੱਲੇ ਦੋ ਕਨਾਲ, ਅੱਠ ਕਿੱਲੇ ਦੋ ਕਨਾਲ।
ਦਾ ਇੱਧਰ ਨਾ ਜਾਵੇ। ਆਹ ਉਹ ਉਵੇਂ ਖਿਲਾ ਰਿਹਾ
ਉਧਰ।
ਐ ਮਾੜਾ ਹੱਥ ਮਾਵਾ ਇੱਕ।
ਪਤਾ ਮੈਨੂੰ ਪਤਾ ਦੂਜਾ ਉੱਧਰ ਚਲੇ ਜਾਣਾ। ਮੈਨੂੰ ਮੇਰੇ ਸਿਰ ਨੂੰ ਮੇਰੇ ਹੱਥ ਦਾ ਪਤਾ ਤੇ ਹੈਗਾ।
ਚੱਲ ਪਰਾਂ ਨਿਕਲ ਜਾਂਦਾ ਤਾਂ ਕੋਈ ਨਹੀਂ ਸੀ, ਇੱਧਰ ਇੱਧਰ ਹੀ ਗਲਤ ਹੋਣਾ ਸੀ।
ਆ ਉਹੀ ਮੈਂ ਕਹਿੰਦਾ ਇੱਧਰ, ਪਰ ਉੱਧਰ ਤਾਂ ਕੋਈ ਚੱਕਰ ਨਹੀਂ, ਉੱਧਰ ਤਾਂ ਤਾਂ ਦੂਜੀ ਤਰ੍ਹਾਂ ਹੀ ਖਿਲਾ ਰਿਹਾ ਉਹਦਾ ਮੈਂ।
ਹੂੰ।
ਚਲੋ ਐ ਤਾਂ ਖਿਲਾਰੀਦਾ ਵੀ ਥੋੜਾ ਦੂਰ ਤਾਂ ਰੱਖਾਂਗੇ ਨਾ ਹੁਣ।
ਉਹ ਵੇਖ ਵੱਲ ਸਿੱਖ ਐਵੇਂ ਹੁਣ।
ਗੱਲ ਨਹੀਂ ਦੱਸਣਾ, ਜਾਣਾ ਕੈਲੀਫੋਰਨੀਆ,
ਹੈਂ,
ਮੁੰਡੇ ਨੇ ਜਾਣਾ ਕੈਲੀਫੋਰਨੀਆ।
ਕਿੰਨੇ
ਹਾਂ, ਲੰਮਾ ਮਦਰਾ ਦੇਣਾ। ਹੋਰ ਤੂੰ ਨਾਲ ਤਾਂ ਲਾ ਨਾ, ਖੜੀ ਕਰਕੇ ਨਾਲ ਲਾ,
ਭਰਨ ਦੇ ਮੁੰਡੇ ਨੂੰ ਨੇੜੇ ਕਰ ਗੱਡੀ।
ਖੜੀ ਕਰ, ਖੜੀ ਕਰ ਦੇ, ਨਾਲ ਲਾ ਦੇ।
ਨਹੀਂ, ਉਵੇਂ ਲੱਦੀ ਜਾਂਦੇ। ਡਾਲਾ ਲਾ ਲਾ ਨਹੀਂ ਤਾਂ
ਉਹ ਨਹੀਂ ਨਹੀਂ, ਤੈਨੂੰ ਮੈਂ ਦੱਸ
ਸਹਿ ਥੱਲਿਓਂ ਥੱਲਿਓਂ ਨੀਵੀਂ ਨੀਵੀਂ।
ਸਹਿ ਪਾਸੇ ਕਰੀ ਦੂਜਾ ਪੈਰ ਪਾਸੇ ਕਰ ਸਹਿਜ ਤੂੰ।
ਧਿਆਨ ਨਾਲ।
ਮੇਰਾ ਪੈਰ ਪਾਸੇ ਦੂਰ ਆ।
ਜ਼ਿਆਦਾ।
ਹਾਂ,
ਹੈਂ, ਚੱਲ ਚੱਲ।
ਜਵਾਨ ਮੁੰਡਾ ਜਵਾਨ। ਕਈ ਕਿਹੜੀ ਫੜੀ
ਉਹ ਗਈ।
ਉਹ ਲੈ
ਨਵੀਂ ਕੀ ਗਈ ਏ? ਚੂਹੀ ਆ ਗਈ।
ਫੜ ਲਾ ਪੂਛ ਤੋਂ।
ਉਹ ਵਿੱਚੇ ਰਹਿ ਗਈ ਉਹ।
ਵਿੱਚ ਹੀ ਰਹਿ ਗਈ।
ਯਾ ਯਾ।
ਤੇਰੀ ਭਲੀ ਹੋ ਜੀ, ਹੋ ਗਈ।
ਅਗਾ ਸੱਟ
ਸਟੀਲ ਦੀ ਕੀ? ਅੱਛਾ, ਤੇ ਕੋ ਸਟੀਲ ਦੀ ਏ। ਜਵਾਨਾ ਜਵਾਨਾ ਸ਼ੇ ਇੱਕ ਬੰਨੇ ਹੋ ਜਿੱਧਰ ਵੀ ਹੋਣਾ ਯਾਰ ਲੱਗਿਆ।
ਕੁੜੀ ਐ ਦੇ ਇਹ ਵੇਲੇ ਵੇਖ ਜਾਂਦੇ ਤੇ ਦਿਨੇ ਡੰਗਰ ਲੈ ਆਉਂਦੇ।
ਚੱਲ ਸਾਹ ਲੈ ਲਾ, ਚੱਲ ਸਾਹ ਲੈ ਲਾ ਕਾਕਾ, ਸਾਹ ਲੈ ਲਾ, ਇਧਰੋਂ ਸਾਹ ਲੈ ਕਰ ਲੈ ਲੱਗੇ ਮੂੰਹ ਕਰ ਪੂਰਾ ਕਰ ਕਈ ਕਈ ਦੇ
ਇੱਕ ਇਹਨਾਂ ਵੱਟਾਂ ਵਾਲੇ ਦੀ ਝੀਲ ਲੈਂਦੇ ਦਿੱਤਾ ਹੈ।
ਰੁਕ ਜਾ।
ਮਨ
ਲਈ ਹੁਣ ਇੱਥੋਂ ਲੱਗ ਪੋ ਲਾਉਣ।
ਨਹੀਂ ਹੋਗਾ।
ਹਾਂ, ਹੈਲੋ, ਆਉਣਾ ਕਿ ਨਹੀਂ ਭਲਾ? ਕਿੰਨੇ ਵਜੇ? ਨਹੀਂ ਤਾਂ ਵੀ। ਅੱਛਾ।
ਸੱਜਣੋ, ਇਹ ਆ ਜੋਗਾ ਸਿੰਘ, ਵਾ ਪਨੀਰੀ ਦੀ ਪੰਜੀਰੀ ਬੀਜਦਾ ਪਿਆ ਤੇ ਇਧਰ ਸਵਾਹ ਵਾ ਖਿਲਾਰਦਾ ਪਿਆ ਕਿਵੇਂ।
ਪੰਜੀਰੀ ਬੀਜਦੇ ਆ, ਫੂਸਾ ਝੋਨੇ ਦਾ,
ਫੂਸਾ ਫੂਸਾ ਤਾਂ ਬੰਦ ਹੋ ਗਿਆ, ਫੂਸਾ ਬੰਦ ਕਰਤਾ।
ਫੂਸਾ ਝੋਨਾ ਲਾਤਾ। ਅਸੀਂ ਲਾਉਣਾ ਲਾਉਣਾ ਯਾਰ, ਅਸੀਂ ਲਾਉਣਾ ਲਾਉਣਾ।
ਹਾਂ ਹਾਂ,
ਸਾਡਾ ਪਿੰਡ ਸ਼ੈਲਰ ਬਣਿਆ ਤੇ
ਵਾਕਈ ਸ਼ੈਲਰ ਨੇੜੇ ਆ, ਸ਼ੈਲਰ ਨੇੜੇ।
ਹੈ।
ਉਹ ਵਾਕਈ ਮੰਗ ਕਰਦਾ ਫੂਸੇ ਝੋਨੇ ਦੀ।
ਆਹ ਉਹਨੇ ਕਿਹਾ ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਉਣ।
ਉਹ ਸਾਹਮਣੇ ਆਉਣ ਦਿਓ ਜਿੰਨਾ ਮਰਜ਼ੀ। ਫੂਸੇ ਝੋਨੇ ਦੀ ਪਨੀਰੀ ਬੀਜੀ ਗਈ।
ਫੂਸਾ ਇੱਕ ਸੌ ਚੁਤਾਲੀ
ਚੁਤਾਲੀ,
ਸਰਦਾਰ ਕਾਰ ਸਿੰਘ ਦੇ ਚਾਲੀ ਕਿੱਲੇ ਝੋਨਾ।
ਵਾਕਈ ਚਾਲੀ ਕਿੱਲੇ ਥਾਂ ਹੋ ਜਾਣਾ,
ਇਹ ਆ ਵੀ ਅਸੀਂ ਤਾਂ
ਦੋ ਕਨਾਲਾਂ ਥਾਂ ਬੀਜ ਬਜੀਚਣ ਲੱਗੀ।
ਅਸੀਂ ਤਾਂ ਆਉਂਦੇ ਆ ਵੀ ਜੱਦੀ ਪੁੱਤੀ ਛੱਡਣਾ ਨਹੀਂ ਵੀ ਸਾਡਾ
ਵਾਕਈ
ਸਾਡਾ ਪਿਆਰ ਇਹਦੇ ਨਾਲ ਪਹਿਲਾਂ ਲੈ ਕੇ
ਥੋੜਾ ਥੋੜਾ ਹੋ ਗਿਆ, ਲੇਟ ਨਹੀਂ ਹੋ ਗਿਆ ਕੰਮ ਫੂਸੇ ਝੋਨੇ ਦਾ?
ਨਹੀਂ ਲੇਟ। ਇਹ ਉਹਨੇ ਦਿਨਾਂ ਨੂੰ ਹੋ ਜਾਣੀ ਜਿੰਨੇ ਦਿਨ ਉਹਨਾਂ ਨੇ ਤਰੀਕ ਦੇ ਦਿੱਤੀ ਆਪਾਂ ਨੂੰ।
ਹਾਂ ਹਾਂ, ਵਾਕਈ ਪਿਛਲੀ ਵਾਰੀ ਬੀਜੀ ਸੀ ਪੰਦਰਾਂ ਨੂੰ ਤੇ ਅੱਜ ਸੋਲਾਂ ਹੋਈ ਏ, ਇੱਕ ਦਿਨ ਦਾ ਹੀ ਫਰਕ ਪਿਆ।
ਹੂੰ ਨਹੀਂ ਕੋਈ ਚੱਕਰ ਹੀ ਕੋਈ ਨਹੀਂ ਗਾ। ਫੂਸਾ ਲਾਓ ਰੱਜ ਕੇ ਤੁਸੀਂ।
ਵਾਕਈ ਰੱਜ ਕੇ ਲਾਓ ਫੂਸਾ,
ਹਾਂ, ਇਸੇ ਝੋਨੇ ਦੀ ਮੰਗ ਬੜੀ ਹੈ, ਸਾਡੇ ਪਿੰਡ ਸੂਬਾ ਹੀ ਲੱਗਾ ਹੋਇਆ, ਇੱਧਰ ਲੱਗਾ ਹੋਇਆ।
ਸਹੀ ਗੱਲ ਆ। ਉਹ ਪਾਣੀ ਆ ਗਿਆ।
ਉਹਨੇ ਆਹ ਲਾਓ ਕੋਈ ਚੱਕਰ ਨਹੀਂ, ਮੈਂ ਤੁਹਾਡੇ ਨਾਲ।
ਵਾਕਈ ਮੈਂ ਤੁਹਾਡੇ ਨਾਲ ਆ ਤੇ ਚੁੱਕ ਚੁੱਕਾ ਚੌਲ ਹੀ ਵਾਕਈ ਇਹਦਾ ਵਧੀਆ ਬਣਦਾ।
ਉਹ ਆਂਹਦਾ ਚੌਲ ਹੀ ਵਧੀਆ ਬਣਦਾ, ਦੂਜਾ ਚੌਲ ਹੀ ਵਧੀਆ ਬਣਦਾ। ਹਾਂ,
ਫੂਸਾ ਲੱਗੇਗਾ ਐਤਕੀ ਵੀ ਹਨਾ?
ਹੈਂ?
ਲੱਗੇਗਾ ਜ਼ਰੂਰ।
ਇਹ ਆ ਜਾ।
ਲੈ ਆ ਟਰਾਲੀ ਭਰ ਕੇ। ਸਵੇਰ ਦਾ ਲੱਗਾ, ਟਰਾਲੀ ਨਹੀਂ ਭਰੀਚੀ ਤੇਰੇ ਤੋਂ ਅਜੇ।
ਭਰਦੇ ਭਰਦੇ ਦਾ ਪਾਣੀ ਅਸੀਂ ਛੱਡੀ ਬੈਠੇ ਆ ਨਾਲ।
ਵਾਕਈ ਪਾਣੀ ਤੇ ਆ ਗਿਆ ਇਹਦੇ।
ਲਾ ਹੀ ਦੇਣਾ ਪਾਣੀ, ਲਾ ਦੇਣਾ ਖਾਲ।
ਵਾਕਈ
ਹੈਂ?
ਐਤਕੀ ਲਾਈਟ ਬੜੀ ਆ ਨਾ,
ਹੈਂ?
ਲਾਈਟ ਬੜੀ ਐ ਐਤਕੀ ਜ਼ਿਆਦੀ, ਬੜੀ ਲੈ ਬੜੀ ਲਾਈਟ ਛੱਡੀ
ਯਾਰ ਵੋਟਾਂ ਕਰਕੇ ਵੋਟਾਂ ਹੀ ਵੋਟਾਂ ਵੀ ਵੋਟਾਂ।
ਵੋਟਾਂ ਕਰਕੇ ਆ। ਮੂੰਹ ਵੀ ਅੱਗੋਂ ਛੱਡਿਆ ਤੇ ਨਹੀਂ ਉਹ।
ਉਹ ਆ ਗਈ ਇੰਨੇ ਦਾ ਪਾਣੀ,
ਕੌਣ?
ਇੰਨੇ ਦਾ ਪਾਣੀ ਆ ਗਿਆ
ਆਹੋ
ਸਾਰੀਆਂ।
ਵਾਕਈ ਇਹਦੇ ਮੈਂ ਨਾ ਪੰਜ ਛੇ ਰੇਹੜੀਆਂ ਪੈ ਜਾਂਦੀਆਂ ਸਵਾ ਦੀਆਂ।
ਹੂੰ
ਪੰਜ ਤੋਂ ਹੀ ਜ਼ਿਆਦਾ ਪੈ।
ਕੋਈ ਤਾਂ ਇਕੱਲਾ ਛੱਟੀ ਜਾਂਦਾ, ਲੋੜ ਨਹੀਂ।
ਹੂੰ
ਬੜਾ ਨਜ਼ਾਰਾ ਵੀ ਵਧੀਆ। ਉਹ ਤਾਂ ਜੇਕ ਵਾਲੀਆਂ ਬਣਾਤੀਆਂ ਨੇ
ਇਹ ਤਾਂ ਮੈਂ ਗੋਆ
ਕੀ?
ਆ ਰੇੜੀਆਂ।
ਹਾਂ ਹਾਂ, ਉਹ ਜੇਕ ਵਾਲੀਆਂ ਕਿਵੇਂ?
ਹੋਰ ਹੋਰ ਇਹ ਕਿਤੇ ਚੁੱਕ ਤੇ ਚੱਲ ਬਈ।
ਅੱਛਾ ਅੱਛਾ, ਤਾਂ ਜੇ ਮੂਧੀ ਹੋ ਜਾਂਦੀ।
ਹਾਂ,
ਹੋਰ ਜਿਵੇਂ
ਹੂੰ
ਹੈਂਡਲ ਵਿਚਕਾਰ ਹੈਂਡਲ ਲੱਗਾ ਹੁੰਦਾ ਇੱਥੇ,
ਟਰਾਲੀ ਜੱਕ ਤੇ ਉਵੇਂ ਚੱਕ।
ਹੂੰ
ਚੱਕੋ ਤੇ ਅੱਗੋਂ ਪਲਟੀ ਜਾਂਦੀ।
ਪੂਰਾ ਜੁਗਾੜ ਬਣਾਇਆ ਜੀ ਜਿਵੇਂ
ਇਹ ਜ਼ੋਰ ਹੋਣਾ ਬੰਦੇ ਦਾ ਲੱਗਿਆ ਤਾਂ ਚੁੱਕਣ 'ਚ।
ਮੈਂ ਨਾ ਸਹੂਲਤ ਹੀ ਬੜੀ ਕਰਤੀ ਤਾਂ ਤੱਕ।
ਹਾਂ, ਉਹ ਪੀਟੀਓ ਸ਼ਾਫਟ ਵਾਲੀ ਹੈ ਸਮਝ ਲੈ ਕੰਮ ਉਹਦਾ। ਸੋਲਾਂ ਫੁੱਟਾ ਟਰਾਲਾ ਬਣਾ ਲਈਏ ਨਾ ਤੇ ਪਿੱਛੇ ਪੀਟੀਓ ਬਣਾ ਲਈਏ।
ਹੂੰ
ਆਏ ਪੀਡੀ ਸ਼ਰਟ ਉਦੋਂ ਵਧੀਆ ਕੰਮ ਯਾਰ,
ਕਿਵੇਂ
ਇਹੋ ਜਿਹੇ ਪੀਡੀ ਸ਼ਰਟ ਵਾਲੀ ਗੱਲ ਕਰ।
ਗੁਰੂਆ ਖੁੱਬਦੀ ਨਹੀਂ ਟਰਾਲੀ ਉਹ।
ਨਾ ਖੁੱਬਦੀ ਤੇ ਨਾ ਯਾਦ ਨੇ ਵੀ ਦੂਜਾ ਇੱਕ ਚੁੱਕਣਾ ਨਾ ਜਿਵੇਂ ਮੰਨ ਲਾ ਵੀ ਮਾ ਨਾ ਮੰਨ ਲਾ ਤੇਲ ਰਲਣ ਦੀ ਲੋੜ ਹੁੰਦੀ ਨਾ,
ਹਾਂ,
ਸਹੀ ਗੱਲ ਹੈ।
ਤੇਲ ਵੀ ਰਲਦਾ ਤੇ ਜਿਹੜੇ ਟਰੈਕਟਰ ਮਰ ਮਰਜੀ ਪਾ ਲਾ। ਹੁਣ ਆਪਾਂ ਤੇਲ ਦਾ ਬਹਾਨਾ ਲਾ ਲੈਨੇ, ਚਲੋ ਬਹਾਨਾ ਵੀ ਕੋਈ ਨੀ ਗਾ, ਅਗਲੇ ਸੱਚੇ ਨੇ ਜਿੰਦਾ ਹੁਣ ਨਵਾਂ ਟਰੈਕਟਰ ਹੈ ਅਗਲਾ।
ਇਹ ਆਹੋ, ਅਗਲਾ ਜਿੰਦਾ ਨਵਾਂ ਟਰੈਕਟਰ ਅਗਲਾ ਦਾ ਭਾਉ ਤੇਲ ਰਲ ਜਾਂਦਾ।
ਹਾਂ ਨਹੀਂ, ਜਿਹਨੇ ਅੱਜ ਕੁੜੀ ਉਹ ਦਸ ਬਾਰਾਂ ਲੱਖ ਰੁਪਈਆ ਲਾਇਆ ਕਿਉਂ ਬਈ, ਜਿਹਨੇ ਅੱਜ ਦਸ ਬਾਰਾਂ ਲੱਖ ਰੁਪਈਆ ਲਾਇਆ ਤੇ ਮੇਰੇ ਵਰਗੇ ਨੇ ਪੰਜਾਹ ਹਜ਼ਾਰ ਟਰੈਕਟਰ ਦੀ ਡੰਡ ਲਾ ਦੇਣੀ ਫਰਕ।
ਪੰਜਾਹ ਕੁੜੀ ਦਾ ਟਰਾਲਾ ਥਾਂ ਥਾਂ ਤੇ ਚੱਲਿਆ ਹੁੰਦਾ। ਹੂੰ ਵਾ ਐਵੇਂ ਹੀ ਅਗਲਾ ਨਹੀਂ ਨਹੀਂ ਦਿੰਦਾ ਭਾਊ ਅਗਲਾ।
ਬਣਵਾਵਾਂਗੇ ਉਹ ਟਰਾਲਾ, ਲੈ ਜਾਓ।
ਚੰਗੀ ਗੱਲ ਹੈ, ਚੰਗੀ ਗੱਲ ਹੈ, ਬਣ ਜੇ ਤਾਂ ਵਧੀਆ।
ਹੈਂ, ਨਹੀਂ, ਪੀਟੀਓ ਵਾਲੇ ਬਣਵਾਵਾਂਗੇ ਹੁਣ ਜਦੋਂ ਬਣਵਾਇਆ
ਸਹੀ ਗੱਲ ਹੈ।
ਚੱਲ
ਨਾ।
ਚਲੋ ਵੀ ਖਿੱਚੋ ਫੋੜ।
ਚਲੋ
ਸ਼ੌਕ ਹੀ ਪੂਰਾ ਕਰਨਾ, ਹੋਰ ਆਪਾਂ ਇੰਨੀ ਪੈਲੀ ਚ ਕਰਨਾ ਕੀ?
ਕੰਮ ਸ਼ੌਕ ਪੂਰਾ ਕਰਨਾ।
ਮੈਂ ਅੱਗੇ ਗੱਲ ਕਰਦਾ
ਆਪਾਂ
ਚੱਲ ਖਿੱਚ,
ਔਰ ਰੁਕ ਜਾ,
ਪਿਆ, ਝੋਨਾ ਲਾ ਕੇ ਚਾਲੀ ਕਿੱਲੇ ਥਾਂ
ਵੇਖੀ ਚੱਪਲ ਕੁਛ ਨਹੀਂ ਹੁੰਦਾ, ਚੱਪਲ ਲੈ ਗਈ ਇਹਦਾ।
ਚੱਪਲ ਹੱਥ ਕੀ ਰੱਖ ਜਾ।
ਆਪਾਂ ਦਾਜ ਦੇਣਾ।
ਚੱਪਲ ਨੂੰ ਕੀ ਹੁੰਦਾ?
ਹਾਂ ਹਾਂ
ਚਲੋ
ਰਾਜ ਦੇਣਾ ਨਹੀਂ ਤੇ ਲੈਣਾ ਨਹੀਂ।
ਹਾਂ,
ਜਾਣ ਦੇ।
ਫੇਰ ਦੱਸ ਸਿੱਧਾ ਹੇ
ਓਏ ਚੱਲ,
ਹਾਲੇਲੂਇਆ।
ਸਵੇਰੇ ਵਲੋਗ ਆਏ ਨਾ ਤੇਰਾ।
ਆ ਯਾਰ ਹੈ ਕਿ ਨਹੀਂ ਮੈਂ
ਸਰੇ ਬੁਲਾ ਵੇਖਾਂ ਚਾਚੇ ਦਾ।
ਮੋੜ ਮੋੜ ਕੱਟ ਮੋੜ।
ਕੱਟ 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 ਕੱਟ।
ਚੱਲ,
ਆ ਲੈ,
ਆ ਗਿਆ
ਹੌਲੀ ਜ਼ੋਰ ਲਾ ਹੈ।
ਮਾੜਾ ਬਲਦ ਡਿੱਗ ਪਈ।
ਇਹ ਤੱਤਾ ਬੜਾ ਸੀ ਗੱਲ।
ਥੱਲੇ ਆ ਗਿਆ।
ਪਾਣੀ ਆ ਗਿਆ ਗੁਰੂ, ਮਿੰਟ ਮਾਰੋ ਯਾਰ, ਖਿੱਚ ਛੇਤੀ ਕਰ ਮਲਾ ਮੋਹ ਆ ਗਈ।
ਹਾਂ, ਤੂੰ ਚਾਚੇ ਨੇ ਦੱਸਿਆ ਹੀ ਨਾ, ਦੱਸਣ ਲਾਇਆ।
ਆ ਮੋੜ ਦੇ।
ਇਹ ਵੀ ਪੀਟੀਓ ਸ਼ਾਫਟ ਵਾਲੀ ਆ।
ਵਾਕਈ।
ਹੈਂ, ਆਹ ਰਾ ਪਾਈ ਪਲਟੀ ਦੇ ਵਿੱਚ ਹੱਥ ਨਹੀਂ ਆਇਆ।
ਕੀ ਪਲਟਣਾ ਈ?
ਨਹੀਂ ਬਾਈ ਗਿਆ।
ਉਹ ਪਲਟੋ ਕੀ ਆਂਦਾ ਈ?
ਇਹ ਪੀਟੀਓ ਸ਼ਾਫਟ ਵਾਲਾ ਈ ਏ। ਨਿੱਕਾ ਜਿਹਾ ਜੈਕ ਲਵਾ ਦੇਣਾ ਇਹਨੂੰ।
ਹਾਂ।
ਉਹਦੇ ਵਿੱਚ ਭਰ।
ਹਾਂ, ਮਗਰ ਫੋਰ ਹੈ ਫੋਰ ਤਾਂ।
ਹੂੰ।
ਪਾਣੀ ਉਹ ਭਰ ਕੇ ਲੈ ਗੁਰੂਆ ਦੇ। ਪਾਣੀ ਬੜੀ ਛੇਤੀ ਆਇਆ ਗੁਰੂਆ।
ਅਜੇ ਬਥੇਰਾ ਟਾਈਮ ਪੈ ਜਾਣਾ।
ਹੈਲੋ, ਆ ਜਾ, ਤੇਰੀ ਮੂਵੀ ਬਣਾਉਣੀ ਹੈ ਕਿਸਾਨ ਦੀ।
ਹੋ ਗਿਆ। ਮੂਵੀ।
ਅੱਛਾ ਲਾ ਕੇ।
ਕੱਛੇ ਲਾਏ ਦੀ। ਲੈ ਵੀ।
ਸਾਰਾ ਮੜੀ ਗਿਆ।
ਹੱਥਾਂ ਨਾਲ ਖਿਲਾਰਨ ਦਾ ਜਾਬੀ।
ਹੈਂ?
ਹੱਥਾਂ ਨਾਲ ਜਾਬੀ ਉਹ ਥੱਲੇ ਬਹਿ ਕੇ।
ਕੌਣ?
ਉਹ ਥੱਲੇ ਖਿਲਾਰਨ ਵਾਲੀ ਉਹ ਮੈਂ ਇੱਕ ਥਾਂ ਤੇ ਜ਼ਿਆਦਾ ਪੈ ਜਾਂਦੀ ਕੁੜੀ ਇਹ ਵੀ, ਜਿ- ਜਿੱਥੇ ਢੇਰੀ ਲੱਗਦੀ।
ਆਹੋ ਆ ਵਧੀਆ।